ਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਬਾਈ? ਕਰਤੀ ਹੈ ਬਾਈ ਵਲੌਗ ਦੀ ਸਟਾਰਟਿੰਗ। ਟਾਈਮ ਅੱਜ ਤਕਰੀਬਨ ਸਾਢੇ ਅੱਠ ਹੋ ਗਏ ਆ। ਤੇ ਆ ਬਾਈ ਦੂਜੀਆਂ ਕਬੂਤਰੀਆਂ ਨਹੀਂ ਅੱਜ ਛੱਡਣੀਆਂ, ਅੱਜ ਉਹ ਰੈਸਟ ਤੇ ਆਪਣੀਆਂ। ਆਹ ਕਬੂਤਰ ਕੱਢਦੇ ਆ ਤਿੰਨ ਅੱਜ ਆਪਾਂ। ਆ ਦੋ ਜਿਹੜੇ ਚਿੱਟੇ ਆ ਤਾਂ ਬਾਈ ਪਹਿਲਾਂ ਆਪਾਂ ਖੋਲ ਲਏ ਸੀਗੇ, ਉਡਾਈਆਂ ਲੈ ਲਈਆਂ ਸੀ ਇਹਨਾਂ ਦੀਆਂ ਚਾਰ ਚਾਰ, ਤੇ ਮੁੜ ਕੇ ਇਹਨਾਂ ਨੂੰ ਲਾਤੀ ਸੀ ਦਵਾਈ। ਅੱਠ ਨੌ ਦਿਨ ਇਹ ਬੰਦ ਰਹੇ ਆ, ਅੱਜ ਕੱਢਣ ਲੱਗੇ ਆ ਦੁਬਾਰੇ ਇਹਨਾਂ ਨੂੰ। ਉਹ ਰੱਤੇ ਨੂੰ ਅੱਜ ਬਾਈ ਪਹਿਲੇ ਦਿਨ ਹੀ ਕੱਢਣਾ, ਵੇਖਦੇ ਆ ਕੀ ਕਰਦਾ ਉਹ ਵੀ ਅੱਜ ਸਿੱਧਾ ਆਉਂਦਾ ਕਿ ਨਹੀਂ। ਲਓ ਵੀ ਛੱਡਦੇ ਆ ਫਿਰ ਇਹਨਾਂ ਨੂੰ। ਇਹਦਾ ਵੀ ਟੂਸਾ ਕਰਤਾ ਨਾਲ, ਲਾਲ ਪੂਸ ਤੇ ਇੱਕ ਹਰੀ ਕੱਸ ਵਾਲੇ ਦਾ ਕਾਲਾ ਟੂਸਾ ਕਰਤਾ ਨਾਲ। ਲਓ ਵੀ ਹੁਣ ਛੱਡਦੇ ਆ ਰੱਤੇ ਨੂੰ। ਆ ਜੀ ਪੁੱਤ ਸਿੱਧਾ। ਲਓ ਜੀ, ਇਹਨੂੰ ਵੇਹਨੇ ਕੀ ਕਰਦਾ। ਆ ਜਾਂਦਾ ਰੱਤਾ, ਡਿੱਗੂਗਾ ਲੱਗਦਾ ਇਹ। ਇੱਕ ਕਬੂਤਰ ਆਪਣਾ ਸਦਰੀ ਤੇ ਬੈਠਾ ਵਾ, ਇੱਕ ਕਬੂਤਰ ਆ ਛੱਡਣ ਲੱਗੇ ਆ ਬਈ ਲਾਲ ਚੀਨਾ। ਇਹਦੀ ਅੱਧੀ ਝਾਲਰ ਆ ਇਧਰੋਂ, ਇਧਰਲਾ ਟੂਸਾ ਵਾ ਕਾਲਾ। ਇਹ ਵੀ ਛੱਡਤਾ। ਹੁਣ ਆਪਾਂ ਛਤਰੀ ਤੇ ਬੰਨ੍ਹਦੇ ਕਬੂਤਰੀ ਬਈ, ਕਿਉਂਕਿ ਕਬੂਤਰ ਨਵੇਂ ਆ, ਨਹੀਂ ਪਾਸੇ ਡਿੱਗਣਗੇ। ਆ ਗਿਆ। ਹਾਂਜੀ ਬਈ, ਰੱਤਾ ਕਬੂਤਰ ਬੈਠ ਗਿਆ ਆਪਣਾ, ਪੰਦਰਾਂ ਕੁ ਮਿੰਟ ਉੱਡ ਗਿਆ ਪਰ ਸਿੱਧਾ ਆ ਗਿਆ ਛਤਰੀ ਤੇ। ਦੂਜੇ ਦੋਨੇ ਉੱਡੀ ਜਾਂਦੇ ਆ। ਜਿਹੜਾ ਚੌਥਾ ਉਡਾਇਆ ਸੀ ਬਾਈ ਉਹਦਾ ਉੱਡਿਆ ਹੀ ਨਹੀਂ, ਉਹਦਾ ਬਹਿ ਗਿਆ ਗੇੜਾ ਦੇ ਕੇ। ਆ ਜਾਂਦੇ ਦੋਨੇ ਕਬੂਤਰ। ਹਾਂਜੀ, ਧਰਨ ਲੱਗੇ ਬਈ ਆ ਕਬੂਤਰਾਂ ਨੂੰ ਆਪਾਂ ਬਦਾਮ। ਆਜੋ ਜੀ। ਆ ਮਾਰੀਆਂ ਵੀ ਇਹਨਾਂ ਦੀਆਂ ਬਿੱਠਾਂ ਵੇਖੋ ਬਈ, ਜਿਵੇਂ ਗੋਲ। ਹਾਂਜੀ, ਇੱਕ ਕਬੂਤਰ ਬੈਠ ਗਿਆ ਬਈ ਦੋਨਾਂ ਚੋਂ, ਇੱਕ ਉੱਡੀ ਜਾਂਦਾ, ਆ ਜਾਂਦਾ। ਲਓ ਬਈ ਕਬੂਤਰ ਆਪਣਾ ਬਾਈ ਫਿਰਦਾ ਹਜੇ।
ਦੋ ਵੱਜ ਕੇ ਤੇ ਅਠਾਰਾਂ ਮਿੰਟ ਹੋ ਚੁੱਕੇ ਆ। ਦੂਜਾ ਕਬੂਤਰ ਤਾਂ ਬਈ ਬਹਿ ਗਿਆ ਸੀ ਗਿਆਰਾਂ ਕੁ ਵਜੇ, ਇਕੱਲਾ ਹੀ ਫਿਰਦਾ ਉਹ ਉਹਨਾਂ। ਹਾਂਜੀ ਮਿੱਤਰੋ, ਛਤਰੀ ਤੇ ਬੰਨ੍ਹਤੀ ਆਪਾਂ ਕਬੂਤਰੀ ਤੇ ਭੜਕਾ ਕੇ ਬਹਾਉਂਦੇ ਬਈ, ਕਬੂਤਰ ਜ਼ੋਰ ਜਿਹਾ ਲਾਈ ਜਾਂਦਾ। ਅੱਜ ਬਾਹਲੇ ਦਿਨਾਂ ਬਾਅਦ ਕੱਢਿਆ ਵਾ। ਇਹਨੇ ਕਿੱਥੇ ਉੱਡ ਗਿਆ, ਪਿੰਡ ਚ ਨੂੰ ਫੇਰ ਚਲਿਆ ਗਿਆ। ਹੋ ਜਾਂਦਾ ਯਾਰ, ਇੱਥੋਂ ਦਿਖਣਾ ਨਹੀਂ ਕੈਮਰੇ 'ਚ। ਲੰਮਾ ਜਾਂਦਾ ਕਬੂਤਰ ਪਿੰਡ 'ਚ ਨੂੰ ਇਕੱਲਾ ਕਰਕੇ। ਪਿੰਡ 'ਚ ਕਬੂਤਰ ਫਿਰਦੇ ਆ ਨਾ, ਉਹਨਾਂ ਕਬੂਤਰਾਂ 'ਚ ਜਾ ਕੇ ਉੜਦਾ, ਫੇਰ ਇੱਧਰ ਆ ਜਾਂਦਾ ਕਿਹੜਾ ਦਿਨ। ਲਓ ਜੀ, ਸਵਾ ਤਿੰਨ ਹੋ ਗਏ ਆ। ਆਹ ਫਿਰਦਾ ਕਬੂਤਰ ਆਪਣਾ, ਅਜੇ ਬੈਠਾ ਨੀਗਾ। ਭੜਕਾਈ ਜਾਂਦੇ ਸੀ ਛਤਰੀ ਪਰ ਬੈਠਾ ਨਹੀਂ। ਹੁਣ ਵੇਹਨੇ ਭੜਕਾ ਕੇ ਇਹਨੂੰ। ਹਾਂਜੀ ਬਾਈ, ਕਬੂਤਰ ਆਪਣਾ ਬਾਈ ਅੱਗੇ ਤਾਂ ਸਿੱਧਾ ਛਤਰੀ ਤੇ ਆਉਂਦਾ ਹੁੰਦਾ, ਅੱਜ ਉਹ ਕੋਠੀ ਤੇ ਬੈਠ ਗਿਆ ਯਾਰ। ਸਾਢੇ ਤਿੰਨ ਵਜੇ ਬੈਠ ਗਿਆ ਕਬੂਤਰ। ਪਤਾ ਨਹੀਂ ਕੀ ਅੱਜ ਦਾ ਜ਼ੋਰ ਵੱਧ ਲੱਗ ਗਿਆ ਜਾਂ ਹੋਰ ਕੁਛ ਚੱਕਰ ਪਿਆ। ਅੱਗੇ ਤਾਂ ਸਿੱਧਾ ਆਉਂਦਾ ਹੁੰਦਾ ਛਤਰੀ ਤੇ, ਅੱਜ ਨਹੀਂ ਆਇਆ ਯਾਰ। ਉਹ ਉੱਥੇ ਬਹਿ ਗਿਆ ਕੋਠੀ ਦੇ ਸਾਹਮਣੇ, ਤੁਹਾਨੂੰ ਦਿਖਾਉਣੇ ਜੇ ਦਿਖ ਗਿਆ ਤਾਂ। ਉਹ ਚਿੱਟਾ ਜਿਹਾ ਦੀਂਹਦਾ, ਉਹ ਬਨੇਰੇ ਦੇ ਥੱਲੇ ਜੇ ਬੈਠਾ। ਵੇਖਾਂਗੇ ਜਦੋਂ ਆ ਗਿਆ ਬਈ ਘਰੇ, ਵੇਖਦੇ ਉਹਨੂੰ ਕੀ ਗੱਲ ਆ। ਭੜਕਾਈ ਵੀ ਛਤਰੀ, ਛਤਰੀ ਵੱਲ ਨਹੀਂ ਝਾਕਿਆ ਅੱਜ, ਸਿੱਧਾ ਜਾ ਕੇ ਉੱਥੇ ਬਹਿ ਗਿਆ ਕੋਠੀ ਤੇ। ਹਾਂਜੀ ਬਾਈ, ਕਬੂਤਰ ਯਾਰ ਆਪਣਾ ਉੱਥੋਂ ਹਿੱਲਿਆ ਨੀਗਾ, ਆਪਾਂ ਜਾ ਕੇ ਵੇਖਦੇ ਆਂ ਕੀ ਚੱਕਰ ਹੋਇਆ ਕਬੂਤਰ ਨੂੰ। ਤੇ ਛੇ ਵੱਜ ਗਏ ਯਾਰ ਹੁਣ ਤਾਂ, ਕਬੂਤਰ ਨੂੰ ਹਿੱਲਣਾ ਚਾਹੀਦਾ ਸੀ। ਦੇਖਦੇ ਆਂ ਵੀ ਉਹਦਾ ਜ਼ੋਰ ਜ਼ਾਰ ਤਾਂ ਨਹੀਂ ਜ਼ਿਆਦਾ ਲੱਗਿਆ ਕਬੂਤਰ ਦਾ। ਟਾਈਮ ਬਾਅਦ ਜ਼ਿਆਦਾ ਕੱਢਿਆ ਸੀ ਨਾ, ਅੱਠ ਨੌ ਦਿਨ ਬਾਅਦ ਬੰਦ ਰਿਹਾ, ਜ਼ੋਰ ਲਾ ਗਿਆ ਕਬੂਤਰ ਅੱਜ। ਵੇਖਦੇ ਹਾਂ ਚੱਲ ਕੇ। ਲਓ ਜੀ, ਆ ਗਏ ਆਪਾਂ ਕੋਠੀ, ਜਿਹੜੀ ਕੋਠੀ ਤੇ ਕਬੂਤਰ ਬੈਠਾ ਆਪਣਾ। ਪਾਣੀ ਲੈ ਲਿਆ ਆਪਾਂ, ਦਿਖਾਉਂਦੇ ਆ ਤੁਹਾਨੂੰ ਕਿੱਥੇ ਆ ਕਬੂਤਰ। ਉਹ ਬੈਠਾ ਬਈ, ਉਹ ਬੈਠਾ। ਕਰਦੇ ਆ ਟਰਾਈ ਆਪਾਂ ਫੜਨ ਦੀ। ਕਬੂਤਰ ਦਾ ਜ਼ੋਰ ਹੀ ਲੱਗਿਆ ਵਾ।
ਆ ਜਾ ਪੁੱਤ ਜੀ, ਆ ਜਾ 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 ਆ ਜਾ। ਪਾਣੀ ਵੀ ਮੁੱਕ ਚੱਲਿਆ ਆਪਣਾ ਤਾਂ, ਵੇਖਦੇ ਆਉਂਦਾ ਕੋਲੀ ਤੇ। ਉੱਡ ਗਿਆ ਬਈ, ਹੋ ਗਿਆ, ਉਹ ਬਹਿ ਗਿਆ ਛਤਰੀ ਤੇ। ਆ ਆ ਗਿਆ ਬਈ ਕਬੂਤਰ ਘਰੀ, ਜ਼ੋਰ ਲੱਗਿਆ ਵਾ ਕਬੂਤਰ ਦਾ ਅੱਜ। ਥੱਲਿਓਂ ਵੀ ਬਈ ਕਬੂਤਰ ਦਾ ਲੱਗਿਆ ਵਾ ਜ਼ੋਰ, ਵੇਖੋ ਮੱਚ ਗਿਆ। ਛਤਰੀ ਵਾਲੀ ਕਬੂਤਰੀ ਆਪਾਂ ਲਾ ਦਈਏ ਬਈ ਹੁਣ। ਕਬੂਤਰ ਨੂੰ ਧਰ ਦਈਏ ਪਾਣੀ ਆਪਾਂ। ਆ ਜਾ ਬਈ, ਥੋੜਾ ਪਿਆਉਣੇ ਬਈ ਹੁਣ ਇਹਨੂੰ, ਫਿਰ ਫਿਰ ਠਹਿਰ ਕੇ ਪਿਆ ਦਾਂਗੇ। ਕਬੂਤਰ ਵਾਸਤੇ ਬਈ ਹੁਣ ਬਦਾਮ ਛਿੱਲ ਲਈਏ ਆਪਾਂ, ਸੱਤ ਬਦਾਮ। ਪਾਣੀ ਧਰ ਦਈਏ ਬਈ ਕਬੂਤਰ ਨੂੰ ਦੁਬਾਰੇ ਆਪਾਂ। ਤੇ ਬਦਾਮ ਆਪਣੇ ਕੱਟੇ ਪਏ ਆ, ਤੇ ਜਦੋਂ ਖਿੱਚ ਗਿਆ ਪਾਣੀ ਆਪਾਂ ਬਈ ਉਦੋਂ ਬਦਾਮ ਧਰ ਦਾਂਗੇ ਇਹਨੂੰ। ਬਈ ਹੁਣ ਧਰ ਦਈਏ ਆਪਾਂ ਕਬੂਤਰ ਨੂੰ ਬਦਾਮ। ਉਹ ਤੋਂ ਹੀ ਬਈ ਕਬੂਤਰ ਨੇ ਬਦਾਮ ਬਦੂਮ ਖਾ ਲਏ ਆ ਤੇ ਕਣਕ ਵੀ ਪਾਤੀ ਆਪਾਂ। ਤੇ ਹੁਣ ਆਪਾਂ ਇਹਨੂੰ ਤਾੜਦੇ ਹਾਂ ਖੁੱਡੇ 'ਚ। ਲਓ ਜੀ ਹੁਣ ਛੱਡਣ ਲੱਗੇ ਕਬੂਤਰ ਨੂੰ ਆਪਾਂ ਖੁੱਡੇ 'ਚ। ਲਾ ਦਈਏ ਬਈ ਜਿੰਦੇ ਜਿੰਦੇ ਆਪਾਂ ਹੁਣ ਖੁੱਡਿਆਂ ਦੇ।
ਕਿਵੇਂ ਲੱਗਿਆ ਬਾਈ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੀਰੇ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਬਈ।